ਜਦੋਂ ਮਾਨਜੋਗ ਸੀਐਮ ਸਾਹਿਬ ਦਾ ਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ ਜਿੱਥੇ ਅਸੀਂ 7 ਬੜੇ ਸਫੈਸਟੀਕੇਟਿਡਡ ਵੈਪਨ ਫੜੇ ਹੈ ਔਰ 4 ਦੋਸ਼ੀਏ ਚ ਗ੍ਰਿਫਤਾਰ ਹੋਏ ਨੇ ਇਹ ਸਾਰਾ ਨੈਟਵਰਕ ਕ੍ਰਾਸ ਬਾਰਡਰ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਨੇ ਥਰੂ ਵਾਇਰ ਡਰੋਨ ਪੁਸ਼ਿੰਗ ਹੋਇਆ ਹੈ ਇੰਡੀਆ ਦੇ ਵਿੱਚ ਔਰ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ਨ ਹੋਏ ਨੇ ਇਹ ਸੱਤ ਪਿਸਟਲ ਜਿਹੜੇ ਐ ਇਹਦੇ ਚੋਂ ਇੱਕ ਹੈਗਾ 9mm ਦਾ ਚਾਰ ਹੈਗੇ 0.30 ਬੋਰ ਦੇ ਉਹਦੇ ਚ ਕਲੌਕ ਵੀ ਹੈ ਇਹ ਬੜੇ ਸਫਿਸਟੀਕੇਟਿਡ ਚਾਈਨੀਜ਼ ਪਿਸਟਲ ਨੇ 2.32 ਬੋਰ ਦੇ ਪਿਸਟਲ ਵੀ ਹੈਗੇ ਆ 6 ਲਾਈਵ ਕਾਟਰੇਜਸ ਨੇ ਇੱਕ ਮੋਟਰਸਾਈਕਲ ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮ ਕਰਨ ਏਰੀਏ ਦਾ ਸਿਕੰਦਰਜੀਤ ਸਿੰਘ ਤੇ ਉਹ ਇੱਕੋ ਦੇ ਨਾਲ ਇੱਕ ਜੂਵినਾਈਲ ਹੈ ਇਹ ਕਾਫੀ ਦੇਰ ਤੋਂ ਖੇਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਹੈ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਐ ਔਰ ਅਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜਿਆ ਜਿਹੜੇ ਦੂਜੇ ਦੋ ਦੋਸ਼ੀ ਨੇ ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ ਇਹ ਪਰਮਪਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹ ਸੋਨੂ ਮੋਟਾ ਗੈਂਗ ਨਾਲ ਰਿਲੇਟਡ ਨੇ ਇਹਨਾਂ ਨੇ ਇੱਕ ਕਨਸਾਈਨਮੈਂਟ ਮੰਗਾਈਆਂ ਸੀਗੀਆ ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਨਦੀ ਲਾਕ ਡਟਾ ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰिवेंट ਸਾਡੇ ਏਰੀਆ ਚ ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਆ ਚ ਕ੍ਰਾਈਮ ਪ੍ਰिवेंट ਹੋਇਆ ਸਪੈਸ਼ਲੀ ਆਰਗੇਨਾਈਜ਼ ਕ੍ਰਾਈਮ ਜਾਂ ਗੈਂਗਸਟਰ ਕ੍ਰਾਈਮ ਕਿਉਂਕਿ ਬੜੇ ਮਾਰੂਥਿਆਰ ਨੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ ਚ ਵੀ ਓਵਰ ਆਲ ਦੀ ਸਕਿਉਰਟੀ ਹੈ ਅਮਨ ਸ਼ਾਂਤੀ ਹੈ ਉਹ ਪੰਗ ਹੁੰਦੀ ਹੈ ਇਤਨਾ ਇਹਦੇ ਚ ਹੋਰ ਇੰਪੋਰਟੈਂਟ ਗੱਲ ਹੈ ਜਿਹੜਾ ਜੁਵਨਾਈਲ ਫੜਿਆ ਉਹਦਾ ਫਾਦਰ ਹੈਗਾ ਅਬਸਕੋਂਡਿੰਗ ਹੈ ਉਹ ਇਸ ਕੇਸ ਵੀ ਸਾਨੂੰ ਵਾਂਟਡ ਹੈ ਉਹ ਆਪਣੇ ਹਰਮਨ ਤੇ ਡਰਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਦੇਰ ਤੋਂ ਘੁਬਿਆ ਹੋਇਆ ਹੈ ਔਰ ਉਹ ਉਹਦੀ ਤਲਾਸ਼ ਹੁਣ ਜਾਰੀ ਹੈ ਜਿਹੜਾ ਆਪਣਾ ਉਹਦਾ ਜੁਵਨਾਈਲ ਬੱਚਾ ਹੈ ਉਨੇ ਵੀ ਐਸੇ ਕੰਮ ਆਪ ਹੀ ਜੋੜਿਆ ਸੀਗਾ ਤੇ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਜਲਦੀ ਫੜਿਆ ਜਾਏਗਾ ਇਹਦੇ ਵਿੱਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ बार-बार ਕਿ ਪਾਕਿਸਤਾਨ ਤੋਂ ਲੀਥਲ ਵੈਪਨ ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਾਈਮਨਲਸ ਕੋਲ ਪਹੁੰਚਦੇ ਆ ਤੇ ਉਹਦੇ ਨਾਲ ਜਿਹੜਾ ਸਾਡੇ ਏਰੀਆ ਦੇ ਵਿੱਚ ਉਹ ਕ੍ਰਾਈਮ ਕਰਨ ਦੇ ਵਿੱਚ ਜਿਹੜੇ ਵੈਪਨ ਜਿਹੜੇ ਯੂਜ਼ ਹੁੰਦੇ ਆ ਸੋ ਮੈਦੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀసీపీ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਏਡੀసీపీ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲ ਜੀ ਤੇ ਜਸਪਾਲ ਸਾਡੇ ਏਸੀਪੀ ਹਰਮਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟਕੀਮਾ ਔਰ ਰਵੀ ਸਾਡੇ ਇੰਚਾਰਜ ਸੀਆਈਏ 2 ਓਵਰ ਆਲ ਸੁਪਰਵੀਜ਼ਨ ਜਿਹੜੀ ਆਲਮ ਜੀ ਸਾਡੇ ਡੀసీపీ ਲੌਂਡਰ ਦੀ ਹੈ ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਪਹਿਲਾ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ ਦੋਨਾਂ ਚ ਕੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਵੇਚੇ ਗਏ ਨੇ ਵੱਖ-ਵੱਖ ਮੋਡਿਊਲ ਤੋਂ ਥੈਂਕ ਯੂ ਜੀ ਕਹਿੰਦੇ ਸੋਨੂ ਮਟਿਆ ਜੀ ਮੌਤ ਹੋਈ ਸੀ ਹੋਰੇ ਬੰਦੇ ਦਰਮੇਂ ਹਾਂ ਜੀ ਉਹਦੇ ਆ ਬੰਦੇ ਜੀ ਇਹ ਉਹਨਾਂ ਦੇ ਉਹਨੇ ਇਹਨਾਂ ਨੂੰ ਮੌਤ ਤੋਂ ਪਹਿਲਾਂ ਹੈਂਡਓਵਰ ਕੀਤੇ ਸੀਗੇ ਔਰ ਜਗੂ ਭਗਵਾਨਪੁਰੀਆ ਗੈਂਗ ਦਾ ਇਹ ਇੰਟਰ ਗੈਂਗ ਰਾਈਵਲਰੀ ਇਹਨਾਂ ਦਾ ਚੱਲ ਰਹੀ ਸੀ ਜਿੰਨੇ ਬੰਦੇ ਲੱਗਦਾ ਸਾਰੇ ਕ੍ਰਿਮੀਨਲ ਅਗਰੇਸ ਦੇ ਵਿੱਚ ਇੱਕ ਲੱਖ ਪੁਰਾਣੇ ਪਕੜ ਦੇ ਵਿੱਚ ਕੋਈ ਨਹੀਂ ਹੈ ਜਿਵੇਂ ਹੁਣ ਸਿਕੰਦਰਜੀਤ 19 ਸਾਲ ਦਾ ਹੈਗਾ ਪੈਂਟਰ ਦਾ ਕੰਮ ਕਰਦਾ ਦੂਜਾ ਜੂਵਨਾਈਲ ਹੀ ਹੈ ਵੈਸੇ ਪ੍ਰਦੀਪ ਦੇ ਖਿਲਾਫ ਵੀ ਕੁਝ ਨਹੀਂ ਰੇਲਵੇ ਵਰਕਸ਼ਾਪ ਚ ਕੰਮ ਕਰਦਾ ਤੇ ਜਰਨੈਲ ਜਿਹੜਾ ਟੈਕਸੀ ਡਰਾਈਵਰ ਹੈ ਇਦੇ ਖਿਲਾਫ ਜਰਨੈਲ ਦੇ ਖਿਲਾਫ ਪਹਿਲਾਂ ਇੱਕ 302 ਦਾ ਤੇ ਆਰਮਜ਼ਟ ਦਾ ਹੈਗਾ ਬੀ ਡਿਵੀਜ਼ਨ ਅੰਮ੍ਰਿਤਸਰ ਦੇ ਵਿੱਚ ਜਿਹੜਾ ਜਰਨੈਲ ਉਹ ਕੰਨੀ ਦੇ ਦੇ ਤੋਂ ਆ ਰਹੇ ਨਾ ਇਹਨਾਂ ਨੇ ਜੁੜਿਆ ਉਹ ਫਾਦਰ ਕਰਕੇ ਜੁੜਿਆ ਨਾ ਜੀ ਫਾਦਰ ਉਹਦਾ ਡਰਗਟ੍ਰੇਟ ਤੇ ਆਰਮਜ਼ਟ ਜਿਹੜਾ ਥਰੂ ਡਰੋਨ ਹੈ ਉਹਦੇ ਕਾਫੀ ਤਰ੍ਹਾਂ ਸ਼ਾਮਿਲ ਹੈ ਕਾਫੀ ਦੇਰ ਤੋਂ ਤੇ ਉਹਨੇ ਆਪਣੇ ਬੱਚੇ ਨੂੰ ਵੀ ਨਾਲ ਲਾਇਆ ਚਾਹੇ ਉਹ ਮਾਈਨਰ ਸੀਗਾ ਕੀ ਨਾਮ ਕੀ ਜਿਹੜਾ ਜਿਵੇਂ ਨਾਲ ਦਾ ਫਾਦਰ ਉਸ ਨਾਮ ਅਸੀਂ ਅਜੇ ਦੱਸਿਆ ਨਹੀਂ ਹਾਂਜੀ ਕੋਈ ਫਿਰ ਉਹਦੇ ਅਲਰਟ ਹੋ ਜਾਣਾ ਹਾਂਜੀ ਸਰ ਅਬ ਸਰ ਕਾਲਜ ਦੇ ਕੁਝ ਰੈਡਕਸ਼ਨ ਕੁਸ਼ਲ ਤਨਾ ਘਰੇ ਇਹ ਇਸ ਤਰ੍ਹਾਂ ਨਾਲ ਬੈਸਟ ਸੁਣਾਣਾ ਕੋ ਲੀ ਜਾਏਗਾ ਨਹੀਂ ਉਹ ਨਹੀਂ ਕੋਈ ਆਏ ਬੇਸਿਕਲੀ ਸੋਨੂ ਮੋਟੇ ਦਾ ਇੱਕ ਮੋਡਿਊਲ ਹੈ ਦੂਜਾ ਇਹ ਕਰਾਸ ਬਾਰਡਰ ਸਮਗਲਰਸ ਨੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਗੈਂਗਸ ਨੂੰ ਇਹ ਹਥਿਆਰ ਸਪਲਾਈ ਕਰਦੇ ਸਰ ਕਦੇ ਕਦੇ ਲੜਕੇ ਨੂੰ ਹਾਇਰ ਕਿੱਥਾਂ ਕਰਦੇ ਜੀ ਕਦਾ ਕੋ ਕ੍ਰਿਮੀਨਲ ਰਿਕਾਰਡ ਹੈ ਨਹੀਂ ਗਾ ਦੇਖੋ ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸਾਨੂੰ ਜਿਵੇਂ ਆਪਾਂ ਪਹਿਲਾਂ ਵੀ ਸੋਚਿਆ ਕਿ ਜਿਹੜੇ ਸਾਡੇ ਗੁਮਰਾਹ ਹੁੰਦੇ ਨੌਜਵਾਨ ਸਪੈਸ਼ਲੀ ਦੇ ਬਾਰਡਰ ਬੈਲਟ ਦੇ ਲੋਕ ਨੇ ਉਹਨਾਂ ਨੂੰ ਥੋੜੇ ਈਜ਼ੀ ਐਕਸੈਸ ਹੈਗੀ ਹੈ ਫੈਂਸਿੰਗ ਦੇ ਨੇੜੇ ਉਹਨਾਂ ਦੇ ਪਿੰਡ ਨੇ ਉਤੋਂ ਉਹਨਾਂ ਦੇ ਸੰਪਰਕ ਹੋ ਜਾਂਦੇ ਫਿਰ ਪੈਸੇ ਦਾ ਲਾਲਚ ਹੀ ਮੇਨ ਚੀਜ਼ ਹੈ ਕਿ ਪੈਸੇ ਦੇ ਛੋਟੇ ਪੈਸੇ ਦੇ ਪਿੱਛੇ ਵੀ ਆਪਣੀ ਜ਼ਿੰਦਗੀ ਖਰਾਬ ਕਰਦੇ